ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਵੀ ਅੱਜ ਚੱਲਿਆ ਜੀ ਮੋਰਿੰਡਾ ਸ਼ਹਿਰ ਸ਼ਾਪਿੰਗ ਕਰਨ ਵਾਸਤੇ। ਤੁਹਾਨੂੰ ਪਤਾ ਹੈ ਵੀ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ। ਕਈ ਵੀਰਾਂ ਦੇ ਪਹਿਲਾਂ ਵੀ ਕਮੈਂਟ ਆਏ ਤੇ ਵੀ ਜਿਹੜੇ ਹਿਸਾਬ ਮਾਸੜ ਕਲੀ ਕਰਦਾ, ਰੰਗ ਕਰਦਾ, ਟੈਲਾਂ ਟੂਲਾਂ ਦੇ ਹੀ ਲਾ ਲੈਂਦਾ ਗੈਸ। ਚਲੋ ਟੈਲਾਂ ਨੂੰ ਟਾਈਮ ਹੋ ਗਿਆ ਲੱਗਿਆ ਨੂੰ। ਵੀ ਚੱਲਦੀ ਵਿਆਹ ਦੀ ਉਹ ਤਿਆਰੀ ਹੈ ਜੀ। ਵਿਆਹ ਹਲੇ ਆਪਣਾ ਪਿਆ ਡੇਢ ਮਹੀਨਾ, ਪੌਣੇ 2 ਮਹੀਨੇ ਤਕਰੀਬਨ ਪਏ ਆ। ਵੀ ਚਲੋ ਦੇਖਦੇ ਅੱਜ ਹੌਲੀ ਹੌਲੀ ਕਰਦੇ ਆ ਕੰਮ ਸਟਾਰਟ ਫੇਰ। ਵੀ ਕਹਿੰਦੇ ਕੱਪੜੇ ਲੀੜੇ ਦਾ ਕਰ ਲਈਏ, ਫੇਰ ਗਾਹਾਂ ਸ਼ਹੀਦੀ ਦਿਹਾੜੇ ਚੱਲ ਪੈਣੇ। ਵੀ ਉਹਦੇ ਕੁਛ ਪਹਿਲਾਂ ਆਪਾਂ ਖਰੀਦ ਲਈਏ, ਫਿਰ ਉਹਨਾਂ ਦਿਨਾਂ ਵਿੱਚ ਨਹੀਂ ਆਪਾਂ ਨੇ ਕੋਈ ਖਰੀਦਦਾਰੀ ਕਰਨੀ, ਜਿਹੜੀ ਕੁਛ ਵੀ ਕਰਨੀ, ਉਹ ਫਿਰ 15 ਦਿਨ ਖਾਲੀ ਆ। ਉਹਦੇ ਕਰਕੇ ਮੈਂ ਕਿਹਾ ਚਲੋ ਕੁਛ ਨਾ ਕੁਛ ਉਹ ਕਰਕੇ ਰੱਖਦੇ, ਬਾਕੀ ਫਿਰ ਜਨਵਰੀ 'ਚ ਹੋਊਗਾ ਸਟਾਰਟ ਕੰਮ। ਵੀ ਜਾਣਾ ਜੀ ਅੱਜ, ਪਹਿਲਾਂ ਸਲਾਹ ਰੋਪੜ ਦੀ ਉਹਦੀ। ਚਲੋ ਸਲਾਹਾਂ ਕਈ ਪਾਸੇ ਦੀਆਂ ਬਦਲ ਜਾਂਦੇ ਆ, ਕੋਈ ਕਹਿੰਦਾ ਵੀ ਲੁਧਿਆਣੇ ਕੱਪੜਾ ਸਸਤਾ, ਕੋਈ ਕਹਿੰਦਾ ਪਟਿਆਲੇ ਸਸਤਾ, ਸਮਰਾਲੇ ਸਸਤਾ, ਖਮਾਣੋ, ਚਲੋ ਕਈ ਸ਼ਹਿਰਾਂ ਦਾ ਆ ਰਿਹਾ। ਵੀ ਮੈਂ ਇਹ ਤਾਂ ਇੱਕ ਵਾਰ ਦੇਖਿਆ ਤਾਂ ਜਾਂ ਭਾਣਜੀ ਦਾ ਵਿਆਹ ਤਾਂ ਲੁਧਿਆਣੇ ਗਏ ਤੇ ਖੱਜਲ ਖੁਆਰੀ ਆ ਜਿੰਨੀ ਵੀ ਬਾਹਰ ਜਾ ਕੇ ਆ, ਕੋਈ ਫਰਕ ਨਹੀਂ ਹੈਗਾ। ਮੈਂ ਕਹਿੰਦਾ ਵੀ ਉਹ ਇੰਨਾ ਨਾਸ ਵੱਜਣ ਨਾਲ ਤੇ 2 ਘੰਟੇ ਜਾਣ ਨੂੰ, 2-2.5 ਘੰਟੇ ਆਉਣ ਨੂੰ, ਉੱਥੇ ਭੀੜ ਦਾ ਅੰਤ ਨਹੀਂ। ਜੇ 1000 ਰੁਪਇਆ ਬਚ ਵੀ ਗਿਆ, ਕਿੱਡਾ ਕੁ ਬਚ ਗਿਆ ਉਹ? ਇੰਨਾ ਹੀ ਖਰਚਾ ਆ ਜਾਂਦਾ ਬੰਦੇ ਦਾ ਵੱਧ ਉੱਥੇ ਤੇਲ ਦਾ। ਵੀ ਇਹਦੇ ਨਾਲ ਤੇ ਆਪਣੇ ਸ਼ਹਿਰ ਵਿੱਚ ਲਓ ਨੇੜੇ ਦੇ, ਨਾਲੇ ਤਾਂ ਨਹੀਂ ਚੀਜ਼ ਪਸੰਦ ਹੈਗੀ, ਵਾਪਸ ਕਰ ਦਿਓ, ਦੂਏ ਦਿਨ ਵਟਾ ਲਿਆਓ, ਤੀਏ ਦਿਨ ਵਟਾ ਲਿਆਓ, ਜਦ ਮਰਜ਼ੀ ਵਟਾ ਲਓ। ਪਹਿਲਾ ਨੰਬਰ ਦਾ ਕੰਮ ਆਪਾਂ ਕਹਿੰਦੇ ਵੀ ਕੱਪੜੇ ਦਾ ਚਾਹੀਦਾ ਨਹੀਂ ਹੈਗਾ, ਪੈਸਾ ਦਿਓ ਸਿੱਧਾ ਕੰਮ ਅਗਲੇ ਨਾਲੇ ਕੰਮ ਆਉਂਦਾ। ਤੇ ਅਗਲਾ ਹੋਰ ਪਾ ਕੇ ਵਧੀਆ ਲੈ ਲਵੇ, ਚਾਹੇ ਇੱਕ ਦੇ ਚਾਰ ਲੈ ਲਵੇ, ਜਿੱਕਣਾ ਮਰਜ਼ੀ ਕਰ ਲਵੇ। ਵੀ ਇੱਕਣ ਹੁੰਦਾ, ਪਰ ਕਾਹਨੂੰ ਤੀਵੀਂ ਮੰਨਦੀਆਂ, ਇਹ ਆਪਣਾ ਆਪਣਾ ਇਹਨਾਂ ਦੇ ਸਿਸਟਮ ਹੈ। ਜਿੱਥੇ ਇਹਨਾਂ ਨੇ ਗੱਲ ਕਹਿਤੀ ਉੱਥੇ ਕਰਨੀ ਪੈਂਦੀ ਹੈ। ਵੀ ਚਲੋ ਜਿੱਕਣਾ ਇਹਨਾਂ ਨੇ ਲਿਖੀਆਂ ਵਾ, ਲਿਸਟਾਂ ਬਣਾਈਆਂ ਵਾ, ਉਹਦੇ ਹਿਸਾਬ ਨਾਲ ਦੇਖਦੇ। ਅੱਜ ਪਹਿਲਾਂ ਸਲਾਹ ਰੋਪੜ ਦੀ ਤੀ, ਫਿਰ ਰੋਪੜ ਤੇ ਬਦਲੀ ਗਈ ਸਲਾਹ। ਇੱਕ ਰਿਸ਼ਤੇਦਾਰ ਦੇ ਆਪਾਂ ਨੇ ਖਬਰਸਾਰ ਵੀ ਲੈਣੀ ਉੱਧਰ ਵੀ ਚਲੋ, ਨਾਲੇ ਕਹਿੰਦੇ ਹੁਣ ਮੋਰਿੰਡੇ ਸ਼ਹਿਰ 'ਚ ਉੱਥੇ ਦੇ ਵੀ ਦੁਕਾਨਾਂ ਇੱਕ ਨਾ ਹੋਰ ਹੈ। ਆਪਣੇ ਮੋਬਾਈਲ ਪਰ ਦੇਖਿਆ, ਫੇਸਬੁੱਕ ਉੱਪਰ ਬਹੁਤ ਵੀਡੀਓ ਆ ਰਹੀਆਂ। ਰੋਪੜ ਦੀਆਂ ਵੀ ਸਾਡੀਆਂ ਦੋ ਤਿੰਨ ਕੁ ਦੁਕਾਨਾਂ ਦੀਆਂ ਆਉਂਦੀਆਂ, ਮੋਰਿੰਡੇ ਦੀਆਂ ਵੀ ਪੰਜ ਛੇ ਕੁ ਦੁਕਾਨਾਂ ਦੀਆਂ ਆਉਂਦੀਆਂ, ਕਈ ਪਾਸੇ ਤੇ ਆਉਂਦੀਆਂ, ਹੋਰ ਸ਼ਹਿਰਾਂ ਦੇ ਵੀ ਦੂਰ ਆ, ਚਲੋ ਆਉਂਦੀਆਂ ਬਹੁਤ ਹੈ। ਵੀ ਉਹ ਜਾ ਕੇ ਪਤਾ ਲੱਗੂਗਾ। ਹੁਣ ਆਪਾਂ ਇੱਕ ਨਹੀਂ ਕਹਿ ਸਕਦੇ ਹੈਗੇ ਵੀ ਹਾਂ ਸਸਤਾ ਹੀ ਹੈ ਕੱਪੜਾ। ਵੀ ਪਹਿਲਾਂ ਦੇਖਿਆ ਵੀ ਹਾਥੀ ਦੇ ਦੰਦ ਦਿਖਾਉਣੇ ਵਾਲੇ ਹੋਰ ਹੈ, ਖਾਣੇ ਵਾਲੇ ਹੋਰ ਹੈ। ਵੀ ਵੀਡੀਓ ਵਿੱਚ ਕੁਛ ਪਾਇਆ ਹੁੰਦਾ, ਉੱਥੇ ਗਾਹਾਂ ਕੁਛ ਨਿਕਲਦਾ ਜਾ ਕੇ, ਇਹ ਉੱਥੇ ਜਾ ਕੇ ਪਤਾ ਲੱਗੂਗਾ। ਵੀ ਅੱਜ ਆਪਾਂ ਨੇ ਜਾਣਾ ਮੋਰਿੰਡੇ ਸ਼ਹਿਰ, ਉੱਥੇ ਦਿਖਾਉਂਦਾ ਤੁਹਾਨੂੰ ਜਾ ਕੇ ਵੀ ਜਿੰਨਾ ਕੁ ਹੋਇਆ ਕੰਮ ਆਪਾਂ ਨੂੰ ਨਿਬੇੜ ਕੇ ਆਉਣਾ ਦਿਹਾੜੀ 'ਚ। ਬਾਕੀ ਜਿਹੜਾ ਰਹਿ ਗਿਆ ਕੰਮ ਉਹ ਕੱਲ੍ਹ ਨੂੰ ਰੋਪੜ ਸ਼ਹਿਰ ਵਿੱਚ। ਕਿਉਂ ਮੈਂ ਤਾਂ ਇਹ ਚੀਜ਼ ਦੇਖਦਾ ਵੀ ਇਹਨਾਂ ਨੇ ਇੱਕ ਵਾਰ ਸੂਟ ਲਿਆਂਦਾ ਵਾ, ਪਸੰਦ ਕਿਸੇ ਦੇ ਆ ਗਿਆ, ਕਿਸੇ ਦੇ ਨਹੀਂ ਆ ਗਿਆ, ਵਟਾਉਣਾ ਹੁੰਦਾ ਹੀ ਹੈ। ਵੀ ਇੱਥੇ ਦੇਖਿਆ ਇੱਕ ਦੋ ਸੂਟ ਆਮ ਲਿਆਉਂਦੇ ਵਿਆਹ, ਚਲ ਹੁਣ ਤਾਂ ਵਿਆਹ ਦਾ ਪ੍ਰੋਗਰਾਮ ਹੈ, ਆਮ ਵੀ ਜੇ ਘਰ ਵਾਸਤੇ ਲਿਆਉਣੇ, ਉਹ ਵੀ ਇਹਨਾਂ ਨੇ ਇੱਕ ਦੋ ਵਾਸਤੇ, ਇੱਕ ਦੂਏ ਨਾ, ਨਾ, ਨਾ ਰੰਗ ਤਾਂ ਉਹ ਹੈਗਾ ਤਾਂ ਘਰਾਂ, ਮੈਂ ਕਿਤੇ ਪਤਾ ਲੱਗਦਾ ਆ, ਦੂਏ ਨਾਲ ਉਂਗਲੀ ਲਾ ਤੇ ਤੀਏ ਨਾਲ ਕਹਿ ਨਹੀਂ, ਉਹ ਵਟਾਉਣਾ ਹੀ ਹੁੰਦਾ ਇੱਕ ਵਾਰ।
ਵੀ ਇੱਕ ਨਾ ਨੇੜੇ ਸ਼ਹਿਰ 'ਚ ਬਟਾ ਹੋ ਜਾਂਦਾ, ਦੂਰ ਬਟਾਉਣਾ ਔਖਾ ਹੋ ਜਾਂਦਾ। ਪਰ ਦੂਰ ਦਾ ਫਾਇਦਾ ਵੀ ਹੈ, ਫਿਰ ਇੱਕ ਵਾਰ ਬਟਾ ਵੀ ਨਹੀਂ ਹੁੰਦਾ ਹੈਗਾ, ਫਿਰ ਤੂੰ ਤੂੰ ਮੈਂ ਵਾਲਾ ਕੰਮ ਜਾਂ ਵਿੱਚ ਖਤਮ ਹੋ ਜਾਂਦਾ, ਨੇੜੇ ਕਰਕੇ ਅਗਲਾ ਬਟਾਉਣੇ ਨੂੰ ਵੀ ਨੱਠਦਾ। ਵੀ ਚਲੋ ਗੇੜੇ ਵੱਜਦੇ ਰਹਿੰਦੇ ਆ, ਵੀ ਠੀਕ ਹੈ। ਬਾਕੀ ਦਿਖਾਉਂਦੇ ਤਾਂ ਆਪਾਂ ਤੁਹਾਨੂੰ ਮੋਰਿੰਡਾ ਸ਼ਹਿਰ ਜਾ ਕੇ, ਪਾਉਂਦੇ ਚਾਲੇ ਫਿਰ। ਲਓ ਜੀ, ਦੇਖਦੇ ਆ ਮੋਰਿੰਡੇ ਸ਼ਹਿਰ 'ਚ ਜਾ ਕੇ ਅੱਜ। ਵੀ ਸਲਾਹ ਪਹਿਲਾਂ ਰੋਪੜ ਦੀ ਤੀ, ਚੱਲ ਵੀ ਮੋਰਿੰਡੇ ਨੂੰ। ਚਲੋ ਦੇਖਦੇ ਆ ਉਧਰ ਇੱਕ ਦੋ ਰਿਸ਼ਤੇਦਾਰਾਂ ਨੇ ਆਪਣੇ ਨੇ ਪਹੁੰਚਣਾ, ਵੀ ਉਹਨਾਂ ਦੀ ਹੈਗੀ ਜਾਣ ਪਛਾਣ ਦੁਕਾਨਾਂ ਵਾਲਿਆਂ ਨਾਲ, ਉੱਥੇ ਗੱਲਬਾਤ ਕਰਕੇ ਦੇਖਦੇ ਆ। ਬਾਕੀ ਜਿਹੜਾ ਲੁਧਿਆਣੇ ਦਾ, ਕਈ ਵਾਰ ਲੁਧਿਆਣੇ ਦੀ ਸਲਾਹ ਕਰਦੇ, ਲੁਧਿਆਣਾ ਥੋੜਾ ਜਿਹਾ ਪਹਿਲਾਂ ਜਾ ਕੇ ਦੇਖਿਆ ਸੀ, ਕੱਪੜਾ ਉੱਥੇ ਵੀ ਇੱਧਰ ਵਰਗਾ ਹੀ ਹੈ, ਕੋਈ ਇੰਨਾ ਫਰਕ ਨਹੀਂ ਬਹੁਤਾ ਪੈਂਦਾ ਹੈਗਾ। ਪਰ ਜਾਣ ਨੂੰ ਟਾਈਮ ਬਹੁਤ ਲੱਗ ਜਾਂਦਾ, ਆਉਣ ਨੂੰ ਟਾਈਮ ਬਹੁਤ ਲੱਗ ਜਾਂਦਾ, ਹਨੇਰਾ ਹੀ ਹੋ ਜਾਂਦਾ ਜਾਣ ਆਉਣ ਜੇ ਦਮ ਜਿਹਾ ਟੁੱਟ ਲੈਂਦਾ। ਵੀ ਆਪਾਂ ਤਾਂ ਜਿੰਨੀ ਵੀ ਸ਼ਾਪਿੰਗ ਕਰਨੀ ਹੈ ਨੇੜੇ ਸ਼ਹਿਰਾਂ 'ਚ ਕਰ ਲੈਣੀ ਆ, ਵੱਧ ਮੋਰਿੰਡਾ, ਰੋਪੜ, ਬਸ ਦੋਏ ਸ਼ਹਿਰ ਠੀਕ ਹੈ, ਨਾਲੇ ਜਾਣ ਪਛਾਣ ਹੈ, ਚੀਜ਼ ਵਟਾਉਣੀ ਹੈ ਜਦ ਮਰਜ਼ੀ ਵਟਾ ਲਓ ਕੋਲ ਆ ਕੇ, 10 ਮਿੰਟ ਦਾ ਰਸਤਾ। ਜਿਹੜੀ ਦੂਰ ਤੇ ਲਿਆਉਣੀ ਚੀਜ਼ ਉਹ ਥੋੜੀ ਜਿਹੀ ਔਖੀ ਹੋ ਜਾਂਦੀ ਹੈ। ਵੀ ਸਲਾਹ ਪਹਿਲਾਂ ਸਾਰੀ ਰੋਪੜ ਦੀ, ਉਹਦੇ ਵੀ ਰੋਪੜੇ ਕਰ ਲੈਣੀ ਹੈ। ਚਲੋ ਹੁਣ ਮੋਰਿੰਡੇ ਦੇਖ ਲੈਂਦੇ ਆ, ਉੱਥੇ ਵੀ ਸੁਣੇ ਇੱਕ ਦੋ ਦੁਕਾਨਾਂ। ਬਾਕੀ ਪਤਾ ਹੀ ਆ ਤੁਹਾਨੂੰ ਮੀਡੀਆ ਦਾ ਯੁੱਗ ਹੈ ਅੱਜ ਕੱਲ੍ਹ, ਜਿਹੜਾ ਟੈਲੀ ਆਪਣੇ ਮੋਬਾਈਲਾਂ 'ਤੇ ਚੱਲਦਾ ਹੈ, ਸਾਰੇ ਹੁਣ ਰੀਲਾਂ ਜਿਹੀਆਂ ਪਾਉਣ ਲੱਗੇ ਹੋਏ ਆ ਰੀਲਾਂ, ਪਰ ਸਸਤਾ ਸੁਸਤਾ ਕੁਛ ਨਹੀਂ ਦਿੰਦੇ ਕਿਤੇ ਵੀ। ਬਾਈ ਇੱਕ ਜਾਲ 'ਚ ਫਸਾ ਲੈਂਦੇ ਬੰਦੇ ਨੂੰ, ਅਗਲਾ ਜਾ ਫਸਦਾ ਵੀ ਜਾ ਕੇ ਲਿਆਉਣਾ ਪੈਂਦਾ ਕੁਛ ਨਾ ਕੁਛ। ਵੀ ਚਲੋ ਦੇਖਦੇ ਆ ਜੀ, ਬਾਕੀ ਮੋਰਿੰਡੇ ਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ ਜਿੰਨਾ ਕੁ ਆਇਆ ਕਾਬੂ ਆਪਣੇ ਕੈਮਰੇ 'ਚ। ਬਾਕੀ ਆਪਾਂ ਜ਼ਿਆਦਾ ਅੰਦਰ ਬਹੁਤਾ ਉਹ ਨਹੀਂ ਕਰਦੇ, ਕਿਉਂ ਹਰੇਕ ਕੱਪੜਾ ਖਰੀਦ ਰਿਹਾ ਹੁੰਦਾ, ਅਗਲਾ ਕੋਈ ਇਤਰਾਜ਼ ਕਰਦਾ, ਕੁਛ ਕਰਦਾ। ਜਿੰਨਾ ਕੁ ਹੋਇਆ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਵੀ ਜਾਣੀ ਕੰਮ ਅੱਜ ਆਪਾਂ ਨੇ ਕਰਤਾ ਸ਼ੁਰੂ ਵਿਆਹ ਵਾਲਾ, ਵੀ ਹੌਲੀ ਹੌਲੀ ਚਲੋ ਟਾਈਮ ਤਾਂ ਤਕਰੀਬਨ ਡੇਢ ਕੁ ਮਹੀਨਾ ਰਹਿ ਗਿਆ, ਵੀ ਹੌਲੀ ਹੌਲੀ ਆਪਾਂ ਨੇ ਸਾਰਾ ਕੰਮ ਲਾ ਦੇਣਾ ਘਰੇ। ਬਾਕੀ ਦਿਖਾਉਂਦੇ ਜੀ ਮੋਰਿੰਡੇ ਸ਼ਹਿਰ ਦੇ ਵਿੱਚ ਜਾ ਕੇ ਵੀ ਕਿਵੇਂ ਦਾ ਪ੍ਰੋਗਰਾਮ ਹੈ, ਕਿਵੇਂ ਕੱਪੜੇ ਦਾ ਰੇਟ ਰੂਟ ਆਪਾਂ ਸਾਰਾ ਦੱਸਾਂਗੇ ਤੁਹਾਨੂੰ ਨਿਚੋੜ ਸ਼ਾਮ ਨੂੰ ਵੀਡੀਓ ਦੇ ਐਂਡ 'ਚ ਜਾ ਕੇ। ਤੇ ਪਤਾ ਲੱਗ ਜਾਂਦਾ ਤਕਰੀਬਨ ਵੀ ਕਿੱਥੇ ਕਿਵੇਂ ਕੱਪੜਾ ਮਿਲਦਾ, ਕਿਵੇਂ ਮਿਲਦਾ। ਖਮਾਣੋਂ ਵੀ ਸਸਤਾ ਦੱਸਦੇ ਆ ਵੀ ਸਮਰਾਲੇ ਵੀ ਸਸਤਾ ਦਾ। ਚਲੋ ਹਰੇਕ ਸ਼ਹਿਰ ਦੇ ਵਿੱਚ ਹੁੰਦੀਆਂ ਦੁਕਾਨਾਂ ਇਹ ਤਾਂ, ਆਪਣੇ ਸ਼ਹਿਰ ਦੇ ਵਿੱਚ ਵੀ ਹੈਗੀਆਂ ਚਾਰ ਪੰਜ ਦੁਕਾਨਾਂ, ਉਹ ਵੀ ਬਥੇਰਾ ਉਹ ਪਾਉਂਦੇ ਆ। ਬਾਕੀ ਪਤਾ ਲੱਗਣਾ ਜਾ ਕੇ ਦੁਕਾਨ ਪਰ ਅਸਲੀ। ਚਲੋ ਦਿਖਾਉਂਦਾ ਜੀ ਬਾਕੀ ਜਾ ਕੇ ਸ਼ਹਿਰ 'ਚ। ਲੋ ਬਾਈ ਜੀ, ਮੋਰਿੰਡੇ ਸ਼ਹਿਰ 'ਚ ਪਹੁੰਚੇ ਵੇ ਆ। ਬਾਕੀ ਚੱਲਦੀ ਹੈ ਸ਼ਾਪਿੰਗ ਇੱਧਰ, ਦੁਕਾਨਾਂ ਦੇ ਵਿੱਚ ਵੜੇ ਵੇ ਸਾਰੇ। ਧੱਕਾ ਪੈਂਦਾ ਦੁਕਾਨ ਦੇ ਵਿੱਚ, ਫੁੱਲ ਭਰੀ ਹੋਈ ਦੁਕਾਨ।
ਭੀੜੇ ਬਹੁਤ ਆ ਬਾਜ਼ਾਰ ਦੇ ਵਿੱਚ। ਉਹ ਬਾਈ ਕਦੇ ਖਾਲੀ ਹੋ ਜਾਂਦਾ ਬਾਜ਼ਾਰ। ਬਾਕੀ ਨਿਕਲਦਾ ਆਏ ਬੰਦੇ ਆਪਣੇ ਬਾਹਰ, ਬਹੁਤ ਟਾਈਮ ਲਾਉਂਦੀਆਂ ਬਾਈ। ਆ ਸਾਡੀ ਸੀਤੋ ਆ ਬਾਈ, ਹਰਸੀਰਤ ਸਾਡੀ ਆ, ਹਰਸੀਰਤ। ਥੱਕ ਗਿਆ ਉਹ ਅੱਗੇ, ਥੱਕ ਗਿਆ ਤੂੰ? ਇੱਧਰ ਦੇਖ, ਹਾਂ। ਆ ਜਾਓ, ਆ ਜਾਓ ਬਈ। ਉਹ ਬਾਈ ਸਾਰੇ ਨੇ ਘੁੰਮ ਲਿਓ ਰਹੇ। ਚੱਲਦਾ ਕੰਮ ਬਹੁਤ, ਕੱਪੜੇ ਵਿੱਚ ਓਹਲਾ ਜਿਹਾ ਬਹੁਤ ਹੈ ਵੀ ਉਹੀ ਜਿੰਨੀ ਗੱਲਬਾਤ ਨਹੀਂ ਹੈਗੀ। ਰੇਟ ਹਾਈ ਹੈ, ਕੱਪੜਾ ਕੁਛ ਨਹੀਂ ਹੈਗਾ। ਭੀੜ ਹੈ। ਆਹ ਸੋਮਨਾਥ ਰਾਈ ਆ ਗਏ ਬਾਈ, ਸੋਮਨਾਥ ਰਾਈ ਮੋਰਿੰਡਾ। ਹੁਣ ਕਿੱਥੇ ਜਾਣਾ ਤੁਸੀਂ?
ਗੱਡੀ ਕੋਲ ਨੂੰ।
ਆਓ ਗੱਡੀ ਆਪਣੀ।
ਇਹ ਮੈਂ ਤਾਂ ਉੱਥੇ ਤੇ ਲੈ ਜਾਣੇ, ਟੈਨਸ਼ਨ ਨਹੀਂ ਅੱਜ ਆਪਣਾ ਰੈਡੀਮੇਡ ਬਣੇ ਬਣਾਏ ਉਹਦੇ ਕੋਲ ਲਾਂਗੇ।
ਕਿਆ ਟੀਟਾ ਡੇ। ਉਹ ਬਾਈ ਭੁੱਖ ਲੱਗ ਗਈ ਨਾ ਛੇਤੀ। ਇੱਥੇ ਸਾਡੇ ਮੱਕੇ ਨੂੰ ਭੁੱਖ ਲੱਗ ਗਈ, ਭੁੱਖ ਲੱਗ ਗਈ ਤੈਨੂੰ। ਲੈ। ਕਿਆ ਕਾ ਕਰਦਾ?
ਦਹੀਂ।
ਉਹ ਕਾ ਕਰਦਾ ਦਹੀਂ ਨੇ? ਇਹ ਖਾ ਗਿਆ, ਖਾ ਗਿਆ ਦਹੀਂ।
ਸਵਾਦ ਹੈ।
ਲੋ ਜੀ, ਸ਼ਾਪਿੰਗ ਜੀ ਕਰਕੇ ਥੋੜੇ ਮਾੜੀ ਮੋਟੀ ਇਹਨਾਂ ਨੇ ਮੋਰਿੰਡੇ ਸ਼ਹਿਰ ਦੀ ਵੀ ਕੁਛ ਅਕਲ 'ਚ ਘੱਟ ਆਇਆ ਸਮਾਨ ਉਰੇ ਇਹਨਾਂ ਦੇ। ਹੁਣ ਆ ਗਏ ਜੀ ਇੱਧਰ ਅਜੀਤ ਮਿੱਲ 'ਚ ਆਪਣਾ। ਇੱਥੇ ਕੰਬਲ ਕੁੰਬਲ ਜਿਹੜੇ ਲੋਈਆਂ ਲੂਈਆਂ ਇੱਥੇ ਦੇਖਦੇ ਆ, ਕਹਿੰਦੇ ਵੀ ਵਧੀਆ ਮਿਲਦਾ ਸਮਾਨ। ਬਾਕੀ ਦੇਖੇ ਤੇ ਪਤਾ ਲੱਗੂਗਾ। ਪਹਿਲਾਂ ਇਹਨਾਂ ਨੂੰ ਮੋਰਿੰਡੇ ਵੀ ਕਹਿੰਦੇ ਤੇ ਕੱਪੜੇ ਵਧੀਆ ਮਿਲਦੇ ਵੀ, ਬਾਕੀ ਅੰਦਰ ਜਾ ਕੇ ਪਤਾ ਲੱਗੂਗਾ ਚੀਜ਼ ਦੇ। ਕਿਉਂ ਹੁਣ ਉਹਦੇ ਗੱਲ ਨਹੀਂ ਚੱਲਦੇ, ਇਹ ਮਸ਼ਹੂਰੀਆਂ ਆਉਂਦੀਆਂ ਜਿਹੜੀਆਂ ਰੀਲਾਂ ਬੰਨਾ ਉਹਦੇ ਹਿਸਾਬ ਨਾਲ ਚੱਲਦੀਆਂ। ਤੀਵੀਆਂ ਦਾ ਕੁਛ ਹਿਸਾਬ ਜਿਹਾ ਨਹੀਂ ਲੱਗਦਾ ਹੈਗਾ। ਇਹ ਅਜੀਤ ਮਿੱਲ ਉਰੇ ਕੰਬਲ ਡਬਲ ਬੈੱਡ ਵਾਲੇ, ਸਿੰਗਲ ਵਾਲੇ, ਲੋਈਆਂ। ਬਾਕੀ ਬਾਈ ਅੰਦਰ ਜਾ ਕੇ ਪਤਾ ਲੱਗਣਾ। ਸੁਣੀ ਸੁਣਾਈ ਗੱਲ ਹੈ, ਕੱਪੜਿਆਂ ਦਾ ਸਭ ਤੋਂ ਵੱਡਾ ਘਰ। ਬਾਕੀ ਦੇਖਦੇ ਆ ਅੰਦਰ ਜਾ ਕੇ, ਖਣੀ ਉਰੇ ਹੋਰ ਵੀ ਕੱਪੜੇ ਹੋ ਸਕਦੇ ਆ। ਕੱਪੜਾ ਲੀੜਾ ਜਿਹਾ ਤਾਂ ਖਾਸਾ ਪਿਆ। ਸ਼ਾਲ ਸ਼ੂਲ ਦੇ ਹੈ, ਬੜੇ ਬੜੇ ਥਾਨ ਪਏ ਆ। ਭੰਡਾਰ ਬਾਈ, ਭੰਡਾਰੇ ਬਾਕੀ ਭਰਿਆ ਪਿਆ।
ਕੱਪੜੇ ਸੂਟ ਤਾਂ ਬਾਈ ਉਰੇ ਵੀ ਹੈਗੇ ਇਹਨਾਂ ਕੋਲ, ਸੂਟ ਵੀ ਹੈਗੇ ਉਰੇ।
ਅਮਨ ਦੀ ਲੈ ਨਹੀਂ ਤੂੰ ਪਿਆ ਪਾ।
ਕੰਬਲ ਵੀ ਹੈਗੇ ਆ, ਬਹੁਤ ਵਧੀਆ ਵਧੀਆ ਲੱਗੇ ਹੋਏ ਨਾ ਬਾਈ। ਪਰਦੇ, ਇੱਕ ਕੰਬਲ ਨਹੀਂ, ਪਰਦੇ ਵੀ ਹੈਗੇ ਆ, ਸੂਟ ਵੀ ਹੈਗੇ ਆ, ਕੰਬਲ ਵੀ ਹੈਗੇ, ਲੋਈਆਂ ਵੀ ਹੈਗੀਆਂ, ਸਾਰਾ ਕੁਝ ਹੈਗਾ। ਇਹ ਵੀ ਹੈਗੇ ਆ ਜਿਹੜੇ ਆਪਣੇ ਗੁਰਦੁਆਰਾ ਸਾਹਿਬਾਂ 'ਚ ਵਿਛਦੇ ਆ, ਮੂਹਰੇ ਰੱਖਦੇ ਆ। ਬਾਕੀ ਆਹ ਲੋਰਾਂ ਲੂਰਾਂ ਜਿਹੀਆਂ ਵੀ ਪਈਆਂ ਬਣੀਆਂ ਹੋਈਆਂ। ਹੈਗੇ ਸ਼ਰਟਾਂ ਸ਼ੁਰਟਾਂ, ਸਾਰਾ ਕੁਝ ਮਿਲਦਾ ਬਾਈ ਉਰੇ। ਇੱਕ ਕੰਬਲ ਨਹੀਂ, ਕੱਪੜਾ ਜਿਹੜਾ ਸਾਰਾ ਕੁਝ। ਲੋ ਜੀ, ਚੱਲ ਪਏ ਜੀ ਵਾਪਸ ਮਿੱਲ ਤੇ, ਅਜੀਤ ਮਿੱਲ ਕੰਬਲ ਵਾਲਿਆਂ ਦਾ। ਵੀ ਫਰਕ ਚਲੋ ਹੁਣ ਦੁਕਾਨ 'ਤੇ ਪਤਾ ਕਰੇ ਤੇ ਪਤਾ ਲੱਗੂਗਾ, ਕੰਬਲ ਜਾਂ ਮੈਨੂੰ ਤਾਂ ਬਹੁਤਾ ਲੱਗਿਆ ਨਹੀਂ ਹੈਗਾ। ਵੀ ਬਾਕੀ ਕਹਿੰਦੇ ਵੀ ਜਿਹਾ ਜਿਹਾ ਗੁੜ ਪੈਣਾ ਉਹੋ ਜਿਹਾ ਮਿੱਠਾ ਹੁੰਦਾ। ਕੰਬਲ ਇਹਨਾਂ ਕੋਲ ਹੈ, ਵਧੀਆ ਵੀ ਹੈਗੇ, ਘਟੀਆ ਵੀ ਹੈਗੇ ਸਾਰੇ, ਲੋਈਆਂ ਵੀ ਹੈਗੀਆਂ। ਚਲੋ ਪਤਾ ਇਹੀ ਲੱਗਿਆ ਵੀ ਉਹਨਾਂ ਕੋਲ ਕੰਬਲ ਹੈ ਜ਼ਿਆਦਾ, ਪਰ ਸੂਟ ਸਾਟ ਸਾਰਾ ਕੁਛ ਹੈ, ਜਾਕਟਾਂ ਜੂਕਟਾਂ, ਕੋਟ ਪੈਂਟ ਜਿੱਕਣਾ ਮਰਜ਼ੀ ਲੈ ਲਓ ਉਰੇ ਤੇ। ਸਾਰੀ ਚੀਜ਼ ਵੈਰਾਈਟੀ ਅੱਛੀ ਮਿਲਦੀ ਹੈ। ਵੀ ਉਰੇ ਆਏ ਅਸੀਂ ਸਾਰਿਆਂ ਦੇ ਪਿੱਛੇ ਤੇ, ਜੇ ਕਿਤੇ ਪਹਿਲਾਂ ਆ ਜਾਂਦੇ ਫਿਰ ਸੂਟਾਂ ਸਾਟਾਂ ਦਾ ਹੀ ਪਤਾ ਲੱਗ ਜਾਂਦਾ। ਵੀ ਵਧੀਆ, ਚਲੋ ਵੈਰਾਈਟੀ ਇਹਨਾਂ ਕੋਲ ਵੀ ਵਧੀਆ ਪਈ ਉਰੇ ਸਾਰੀ। ਵੀ ਚਾਹੀਦਾ ਇੱਕ ਨੇ ਇੱਕ ਜਗ੍ਹਾ ਤੇ ਹੀ ਸਾਰਾ ਕੁਝ ਮਿਲ ਜਾਣਾ ਚਾਹੀਦਾ। ਵੀ ਸਵੇਰ ਦੇ ਲੱਗੇ ਹੋਏ ਮੋਰਿੰਡੇ ਸ਼ਹਿਰ ਦੇ ਵਿੱਚ ਘੁੰਮਣ। ਬਾਕੀ ਕੱਲ੍ਹ ਨੂੰ ਉੱਪਰੇ ਥੋੜ੍ਹੇ ਸ਼ਹਿਰ ਦਾ ਫਰਕ ਵੀ ਹੁੰਦਾ, ਪਤਾ ਜਿਹਾ ਨਹੀਂ ਲੱਗਦਾ ਹੈਗਾ। ਆਪਣੇ ਸ਼ਹਿਰ ਵਿੱਚ ਦੇਖਾਂਗੇ ਕੱਲ੍ਹ ਨੂੰ। ਬਸ 2 ਦਿਨ ਵਿੱਚ ਆਪਾਂ ਨੇ ਕੰਮ ਨਿਬੇੜ ਦੇਣਾ ਜਿਹੜਾ ਹੈਗਾ।
ਵੀ ਤਕਰੀਬਨ ਸਾਰੀ ਉਹ ਦਿਹਾੜੀ ਨਿਕਲ ਗਈ ਭਾਈ। ਕੱਪੜੇ ਵਿੱਚ ਓਹਲਾ ਬਹੁਤ ਹੈ, ਕੁਛ ਨਹੀਂ ਪਤਾ ਲੱਗਦਾ ਹੈਗਾ। ਜਿਹੜਾ ਕੱਪੜਾ ਵਧੀਆ ਉਹਦਾ ਰੇਟ ਸਭ ਘਟੀਆ ਘੱਟ ਹੈ, ਜਿਹੜਾ ਘਟੀਆ ਨਹੀਂ ਪਹਿਲਾਂ ਛਾਨਣੀ ਜੀ ਵਾਲਾ ਉਹਦਾ ਬਥੇਰਾ ਰੇਟ ਹੈ, 40 4000, 35 3500 ਰੁਪਈਆ। ਵੀ ਪਤਾ ਨਹੀਂ ਕਿਹੋ ਜਿਹਾ ਹਿਸਾਬ ਕਿਤਾਬ ਆ ਕੱਪੜੇ ਵਾਲਾ, ਉਲਝਿਆ ਹੋਇਆ ਕੰਮ ਸਾਰੇ। ਚਲੋ ਬਾਕੀ ਹੁਣ ਸ਼ਹਿਰ ਮੋਰਿੰਡੇ ਚ ਨੂੰ ਹੋ ਕੇ ਇੱਕ ਵਾਰ ਆਪਾਂ ਨੇ ਦੁਬਾਰੇ ਫੇਰ ਮਾੜਾ ਜਿਹਾ ਕੰਮ ਹੋਰ ਹੈ, ਫਿਰ ਪਾਉਂਦੇ ਚਾਲੇ ਪਿੰਡ ਨੂੰ। ਤਕਰੀਬਨ ਦਿਨ ਛਿਪ ਜਾਣਾ ਜਾਂਦੇ ਨੇ। ਲੋ ਜੀ, ਕੁਰਾਲੀ ਸ਼ਹਿਰ ਵੀ ਕੱਢਤਾ ਆਪਾਂ ਨੇ ਘਰੇ ਚ, ਸ਼ਹਿਰ ਕਈ ਕੱਢਤੇ। ਬਾਕੀ ਦਿਨ ਵੀ ਛਿਪ ਗਿਆ, ਤਕਰੀਬਨ 5 ਵੱਜਣੇ ਵਾਲੇ ਆ। ਚਲੋ ਵਧੀਆ, 5:30 ਆਪਾਂ ਨੇ ਤਕਰੀਬਨ ਘਰ ਜਾ ਵੱਜਣਾ। ਠੀਕ ਹੈ ਟਾਈਮ ਹਨੇਰੇ ਨਾਲ ਤੇ। ਲੋ ਜੀ, ਪਹੁੰਚ ਗਏ ਘਰਾਂ। ਚਲੋ ਵਧੀਆ ਟਾਈਮ ਨਾਲ ਪਹੁੰਚ ਗਏ, ਤਕਰੀਬਨ 5:30 ਦਾ ਟਾਈਮ ਹੋਇਆ। ਸੂਰਜ ਥੋੜਾ ਜਿਹਾ ਖੜਾ ਤਾ ਹਲੇ, ਜਦ ਆਪਾਂ ਆਏ ਉਰੇ। ਮਿਲ ਲਿਆ ਸਾਰਾ ਸਮਾਨ। ਬਾਕੀ ਭਾਈ ਸੂਟ ਸਾਟ ਵੀ ਲਿਆਂਦੇ, ਪਿੰਕੂ ਪਾਂਕੂ ਰਾਂ ਦੀ ਹੱਟੀ ਆ, ਨੀਚੇ ਦੱਬਿਆ ਹੋਇਆ ਸਾਰਾ ਕੁਛ। ਗੱਡੀ ਭਰੀ ਪਈ ਹੈ ਉਧਰ ਵਿੱਚ ਦੇ ਵੀ। ਕੰਬਲ ਕੁੰਬਲ ਜੇ ਕੁਛ ਆਪਾਂ ਚੱਕ ਲੈਂਦੇ। ਬਾਕੀ ਜੇ ਹਿਸਾਬ ਆਪਾਂ ਲਾਉਂਦੇ ਵੀ ਕੋਈ ਇੰਨਾ ਫਰਕ ਨਹੀਂ ਹੈ ਕੱਪੜੇ ਦਾ ਕਿਸੇ ਪਾਸੇ ਵੀ। ਜੇ ਆਪਾਂ ਰੋਪੜ ਸ਼ਹਿਰ ਤੇ ਵੀ ਲੈਂਦੇ ਤਾਂ ਵੀ ਇਹੀ ਰੇਟ ਰੂਟ ਸਾਰੇ ਬਰਾਬਰ ਆ। ਉੱਥੇ ਪੰਜ ਛੇ ਦੁਕਾਨਾਂ ਦੇ ਵਿੱਚ ਆਪਾਂ ਤਕਰੀਬਨ ਘੁੰਮ ਲਏ, ਵੀ ਸਭ ਦੇ ਕੱਪੜਾ ਇੱਕ ਜਿਹਾ ਹੀ ਹੈ, ਕੋਈ ਫਰਕ ਨਹੀਂ ਹੈ ਕਿਸੇ ਪਾਸੇ ਵੀ।
ਵੀ ਹੈਗਾ ਥੱਲੇ ਤੱਕ ਨੂੰ ਭਰੀ ਵੀ ਡਿੱਗੀ ਦਾ। ਵੀ ਤਕਰੀਬਨ ਅੱਧੇ ਕੁ ਲਿਆਂਦੇ, ਅੱਧੇ ਕੁ ਆਪਾਂ ਕੱਲ੍ਹ ਨੂੰ ਲਿਆਵਾਂਗੇ ਰੋਪੜ ਤੇ। ਲੁਧਿਆਣੇ ਵੀ ਇੱਕ ਵਾਰ ਗਏ ਤੇ ਜਾਂ ਭਾਣਜੀ ਦਾ ਵਿਆਹ ਦਾ ਬਣ ਜਾ, ਜਦ ਦੇਖਿਆ ਉੱਥੇ ਵੀ ਆਹੀ ਫਰਕ ਹੈ, ਕੋਈ ਬਹੁਤਾ ਫਰਕ ਨਹੀਂ ਹੈਗਾ, ਸਮਕਾ ਖਰਚਾ ਹੀ ਹੈ। ਟ੍ਰੈਫਿਕ ਬਹੁਤ ਹੋਈ ਵੀ ਆ, ਜਾਣਾ ਵੀ ਔਖਾ ਇੰਨੀ ਟ੍ਰੈਫਿਕਾਂ ਦੇ ਵਿੱਚ। ਵੀ ਹੁਣ ਵੀ ਸਵੇਰ ਦੇ ਤਕਰੀਬਨ ਨਿਕਲੇ ਹੋਏ ਤੇ ਚਲੋ ਦੁਕਾਨਾਂ 10 ਕੁ ਵਜੇ ਖੁੱਲ੍ਹਦੀਆਂ, 10 ਕੁ ਵਜੇ ਪਹੁੰਚ ਗਏ ਤੇ ਆਪਾਂ 10:30 ਵਜੇ ਵੀ, ਫਿਰ ਵੀ ਟਾਈਮ ਕਾਫੀ ਲੱਗ ਜਾਂਦਾ। ਵੀ ਇੱਕ ਰਿਸ਼ਤੇਦਾਰ ਲਿਆਉਣੇ ਪੈਂਦੇ, ਛੱਡਣੇ ਪੈਂਦੇ, ਥੋੜ੍ਹਾ ਜਿਹਾ ਕੰਮ ਕਰਨਾ ਪੈਂਦਾ ਫਿਰ ਇਹ ਜਿਹਾ। ਵੀ ਬਾਕੀ ਕੋਈ ਫਰਕ ਨਹੀਂ ਹੈ ਕੱਪੜਿਆਂ ਦਾ। ਕੱਪੜੇ ਦਾ ਹੁਣ ਜਿੰਨੇ ਵੀ ਲਿਆਂਦੇ ਆ, ਮੈਂ ਕਹਿੰਦਾ ਵੀ 25-30 ਸੂਟ ਇਹਨਾਂ ਨੇ ਲਿਆਂਦੇ, ਸਭ ਜਨਾਨੀਆਂ ਦੇ ਸੂਟ ਆ ਜਿੰਨੇ ਵੀ ਹੈਗੇ ਆ। ਕੋਈ ਬੰਦੇ ਦਾ ਸੂਟ ਨਹੀਂ ਕਿਸੇ ਦਾ ਵੀ ਹੈਗਾ। ਵੀ ਪਤਾ ਨਹੀਂ ਵਿਆਹ ਇਹਨਾਂ ਸੂਟਾਂ ਅਗਲੇ ਚੱਲਦਾ, ਬੰਦਿਆਂ ਨੂੰ ਤਾਂ ਲਿਆਤਾ ਹੈਗਾ ਕੰਬਲ। ਤੇ 200 ਰੁਪਇਆ ਕੰਬਲ ਬੈਠਾ ਉੱਥੇ ਮਿੱਲ ਵਿੱਚ ਜੀ। 300 ਵਾਲਾ ਕੰਬਲ ਉਹਨਾਂ ਨੇ ਪਤਾ ਨਹੀਂ 200 ਨੂੰ ਲਾਇਆ। ਬਾਏ ਦੇ ਦਿੱਤਾ ਬੰਦਿਆਂ ਨੂੰ ਸਿਆਲ ਤੇ ਬਚਣ ਵਾਸਤੇ ਵੀ ਕੰਬਲ ਭਾਈ ਤੁਹਾਡਾ। ਸੂਟ ਉਹਨਾਂ ਦੇ ਜੇ ਸੂਟ ਹੁਣ ਚਲੋ ਲਿਫਾਫਿਆਂ 'ਚ ਬੰਦ ਹੈ, ਜਾਲੀ ਜੀ ਵਾਲੇ ਸੂਟ ਹੈ, ਇਹਨਾਂ ਨੂੰ ਠੰਡ ਨਹੀਂ ਲੱਗਦੀ, ਪਤਾ ਨਹੀਂ ਕਿਆ ਗੱਲਬਾਤ ਹੈ। ਬੰਦਿਆਂ ਨੂੰ ਠੰਡ ਲੱਗਦੀ, ਉਹਨਾਂ ਨੂੰ ਕੰਬਲ ਲਿਆ ਤੇ ਆਪਾਂ ਨੇ। ਵੀ ਇਹ ਜੇ ਹਾਲ ਹੈ। ਅੱਜ ਗੱਡੀ ਭਰੀ ਵੀ, 20 ਕੁ ਕੰਬਲ ਆਪਾਂ ਚੱਕ ਲਿਆਂਦੇ, ਬਾਕੀ ਫੇਰ ਦੇਖ ਲਵਾਂਗੇ ਮਿੱਲ ਤੇ। ਮਿੱਲ ਚਲੋ ਵਧੀਆ ਚੀਜ਼ ਆ, ਮਿੱਲ 'ਚ ਵੀ, ਮਿੱਲ 'ਚ ਸੂਟ ਵੀ ਵਧੀਆ। ਦੇਖਿਆ ਮੈਂ ਰੇਟ ਪਤਾ ਕਰਿਆ, ਜਿਹੜੇ ਰੇਟ ਦੁਕਾਨ 'ਚ ਮਿਲਿਆ ਸੂਟ ਉਹੀ ਰੇਟ ਉੱਥੇ ਵੀ ਹੈਗਾ। ਹੋਰ ਵੀ ਵਧੀਆ ਹੈਗੇ ਉੱਥੇ, ਵਧੀਆ ਜਿਹੇ ਸੂਟ ਪਏ ਆ। ਵੀ ਠੀਕ ਹੈ, ਰੇਟ ਬਰਾਬਰ ਆ, ਦੁਕਾਨਾਂ ਦੇ ਬਰਾਬਰ ਹੀ ਰੇਟ ਮਿੱਲ ਵਾਲਾ ਵੀ ਆ। ਵੀ ਇੱਕਣ ਚਲੋ ਕਰਿਓ ਜੀ ਮਨਜ਼ੂਰ ਜਿਵੇਂ ਹੋਇਆ। ਵੀ ਸ਼ਹਿਰ ਵਿੱਚ ਤਾਂ ਦਿਖਾ ਹੋਇਆ ਘੱਟੇ, ਕਿਉਂ ਆਪਾਂ ਬਹੁਤ ਬੈਠੇ ਹੁੰਦੇ, ਕਈ ਕਿਸਮ ਦੇ ਬੰਦੇ ਬੈਠੇ, ਅਗਲਾ ਫਿਰ ਬੋਲਣ ਲੱਗ ਗਲਤ ਹੈ। ਮਾੜਾ ਮੋਟਾ ਜਿੰਨਾ ਕੁ ਹੋਇਆ ਆਪਾਂ ਓਨਾ ਦਿਖਾਇਆ, ਬਹੁਤਾ ਨਹੀਂ ਆਪਾਂ ਨੂੰ ਇੰਨਾ ਹੈਗਾ। ਵੀ ਠੀਕ ਹੈ, ਜਿੰਨਾ ਕੁ ਹੋ ਗਿਆ ਵਧੀਆ, ਕਰਿਓ ਮਨਜ਼ੂਰ। ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।